ਗੱਲ ਸੁਣ ਲੇ, ਪ੍ਰਸ਼ਾਸਨ ਵੀ ਸੁਣ ਲੇ ਤੇ ਸੀਆਈਡੀ ਇਹ ਗੱਲ ਪਹੁੰਚਾ ਦੇ ਸਰਕਾਰ ਦੇ ਕੰਨਾਂ ਤੱਕ। ਦੇਖੋ ਜੀ, ਪੰਜਾਬ ਸਰਕਾਰ ਦੀ ਨਲਾਇਕੀ ਹੈ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਨਲਾਇਕੀ ਹੈ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਬਿਲਕੁਲ ਗੂੰਗੀ, ਬੌਲੀ ਤੇ ਅੰਨ੍ਹੀ ਹੋ ਚੁੱਕੀ ਹੈ। ਉਹਨੂੰ ਅੱਜ ਦਾ ਜਿਹੜਾ ਮੁਲਾਜ਼ਮ ਹੈਗੇ, ਉਹ ਮੁਲਾਜ਼ਮ ਵਿਰੋਧੀ ਸਰਕਾਰ ਹੈ ਇਹ, ਤੇ ਮੁਲਾਜ਼ਮਾਂ ਦੀ ਕੋਈ ਵੀ ਜਿਹੜੀ ਮੰਗ ਹੈ ਉਹ ਅਜੇ ਤੱਕ ਪੂਰੀ ਨਹੀਂ ਕੀਤੀ ਗਈ। ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ ਸੀ ਜਾਅਲੀ ਜਿਹਾ ਕਿ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਅਸੀਂ ਲਾਗੂ ਕਰ ਦਿੱਤੀ ਹੈ, ਉਹ ਅਜੇ ਤੱਕ ਜਿਹੜਾ ਹੈਗਾ ਲਾਗੂ ਨਹੀਂ ਕੀਤਾ ਗਿਆ। ਬਾਕੀ ਮੁਲਾਜ਼ਮਾਂ ਦੀ ਜਿਹੜੇ ਪੁਰਾਣੀਆਂ DA ਦੀਆਂ ਕਿਸ਼ਤਾਂ ਨੇ, ਉਹ 22 ਕਿਸ਼ਤਾਂ ਜਿਹੜੇ ਬਕਾਇਆ ਖੜ੍ਹੀਆਂ ਨੇ। ਪਿਛਲਾ 2016 ਤੋਂ ਲੈ ਕੇ ਜਿਹੜਾ ਉਹ ਬਕਾਇਆ ਹੈਗਾ, ਨੌ ਕਿਸ਼ਤਾਂ ਦੇਣਾ ਸੀ, ਉਹ ਵੀ ਹਾਲੇ ਤੱਕ ਨਹੀਂ ਦਿੱਤਾ। ਹੁਣ ਦਾ ਜਿਹੜਾ 11% ਜਿਹੜਾ ਹੈਗਾ ਏਰੀਅਰ ਦਾ ਅਸੀਂ ਪਿੱਛੇ ਚੱਲ ਰਹੇ ਹੈਗੇ ਆ। ਇਸ ਤੇ ACP ਹੈਗਾ 4 9 14 ਸਾਲਾ, ਉਹ ਇਹਨਾਂ ਨੇ ਬੰਦ ਕੀਤਾ ਹੈਗਾ। ਇਸ ਤਰ੍ਹਾਂ 37 ਤਰ੍ਹਾਂ ਦੇ ਭੱਤੇ ਨੇ, ਉਹ ਕੱਟ ਲਗਾਇਆ ਹੋਇਆ ਹੈਗਾ ਇਹਨਾਂ ਨੇ। ਉਹ ਜਿਹੜੇ ਭੱਤੇ ਨੇ, ਜਿਵੇਂ ਪੇਂਡੂ ਭੱਤਾ ਹੈਗਾ ਹੋਰ, ਉਹ ਰਿਵਾਈਜ਼ ਕਰਨੇ ਸੀ, ਅਜੇ ਤੱਕ ਰਿਵਾਈਜ਼ ਨਹੀਂ ਹੋਏ ਹੈਗੇ। ਤੇ ਪੈਨਸ਼ਨ ਦੇ ਨਾਂ ਤੇ ਤਾਂ ਸ਼ਰੇਆਮ ਹੀ ਮਤਲਬ ਇਹ ਮੁੱਕਰਦੇ ਜਾ ਰਹੇ ਨੇ ਵੀ ਅਸੀਂ ਨਹੀਂ ਕਰਦੇ। ਇਹ ਮੰਗਾਂ ਤਾਂ ਨਾਲ ਦੀ ਨਾਲ ਹੈਗੀਆਂ, ਪਲੱਸ ਜਿਹੜੇ ਬੇਲੋੜੀਆਂ ਪ੍ਰੈਸ਼ਰ ਹੈਗਾ, ਦਬਾਅ ਹੈਗਾ, ਕਿਉਂਕਿ ਪੰਜਾਬ ਸਰਕਾਰ ਇਹ ਨਵੀਂ ਐਜੂਕੇਸ਼ਨ ਪਾਲਿਸੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ। ਪਹਿਲਾਂ ਕੈਪਟਨ, ਭਾਵੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹਨੇ ਇਹ ਪਾਲਿਸੀ ਵੱਧ ਚੜ੍ਹ ਕੇ ਲਾਗੂ ਕੀਤੀ ਹੈ। ਹੁਣ ਇਹ ਜਿਹੜੀ ਪਾਲਿਸੀ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ ਜਾਂ ਉਹ ਭਗਵੰਤ ਮਾਨ ਸਰਕਾਰ ਹੈ, ਆਪ ਸਰਕਾਰ ਹੈ, ਉਹ ਲਾਗੂ ਕਰ ਰਹੀ ਹੈਗੀ ਹੈ। ਉਹਦੇ ਤਹਿਤ ਟੀਚਰਾਂ ਨੂੰ ਪੜ੍ਹਾਉਣ ਨਹੀਂ ਦਿੱਤਾ ਜਾ ਰਿਹਾ ਸਕੂਲਾਂ ਦੇ ਵਿੱਚ, ਜਿਹੜਾ ਵਿੱਦਿਅਕ ਮਾਹੌਲ ਹੈ ਉਹਨੂੰ ਵਿਗਾੜਿਆ ਜਾ ਰਿਹਾ। ਦੇਖੋ, ਪਹਿਲਾਂ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਮਿਸ਼ਨ ਸਮਰੱਥ ਚਲਾਈ ਰੱਖਿਆ, ਬੱਚਿਆਂ ਨੂੰ ਗਿਣਤੀ, ਜੋੜ ਘਟਾਓ, ਗੁਣਾ ਵੰਡ ਚ ਉਲਝਾਈ ਰੱਖਿਆ। ਅਗਸਤ ਤੋਂ ਲੈ ਕੇ ਹੁਣ ਜਿਹੜਾ ਹੈਗਾ ਦਸੰਬਰ ਤੱਕ ਜਿਹੜਾ ਹੈਗਾ CEP, ਜਿਹੜਾ ਕੰਪੀਟੈਂਸੀ ਇਨਹਾਂਸਮੈਂਟ ਪ੍ਰੋਗਰਾਮ ਹੈ, ਉਹ ਚਲਾਇਆ ਜਾ ਰਿਹਾ ਹੈ। ਉਹ ਇੱਕ ਸਰਵੇ ਹੋਣਾ ਹੈ, ਉਹ ਪੂਰੇ ਦੇਸ਼ ਦੇ ਵਿੱਚ ਹੋਣਾ ਹੈ, 29 ਸੂਬਿਆਂ ਦੇ ਵਿੱਚ ਹੋਣਾ ਹੈ, ਰਾਸ਼ਟਰੀ ਪੱਧਰ ਦਾ ਹੋਣਾ ਹੈ। ਤੇ ਪਰ ਉਹਦੇ ਵਿੱਚ ਇਹ ਹੋਣਾ ਵੀ ਕਿਹੜਾ ਸੂਬਾ ਜਿਹੜਾ ਐਜੂਕੇਸ਼ਨ ਨੰਬਰ 1 ਤੇ ਹੈਗਾ। ਪਰ ਇਹਨਾਂ ਨੇ ਉਹਨੂੰ ਜੀਨ ਮਾਨ ਦਾ ਸਵਾਲ ਬਣਾਇਆ ਹੈ, ਕਿਉਂਕਿ ਅੰਕੜੇ ਦੀ ਸਰਕਾਰ ਹੈ, ਝੂਠੇ ਇਸ਼ਤਿਹਾਰਬਾਜ਼ੀ ਸਰਕਾਰ ਹੈ। ਇਸ ਕਰਕੇ ਝੂਠੇ ਅੰਕੜੇ ਨੂੰ ਦਰਸਾਉਣ ਦੇ ਲਈ ਪਿਛਲੇ 4 ਮਹੀਨੇ ਤੋਂ ਲਗਾਤਾਰ ਅਧਿਆਪਕਾਂ ਤੇ ਦਬਾਅ ਪਾ ਕੇ ਡੰਡੇ ਦੇ ਜ਼ੋਰ ਨਾਲ ਇਹਨੂੰ ਲਾਗੂ ਕੀਤਾ ਜਾ ਰਿਹਾ। ਲਗਾਤਾਰ ਵਰਕਸ਼ੀਟਾਂ ਆ ਰਹੀਆਂ ਨੇ, ਲਗਾਤਾਰ ਪੇਪਰ ਲਏ ਜਾ ਰਹੇ ਨੇ। ਇੱਕ ਪੇਪਰ ਜਿਹੜਾ ਕਲਾਸਰੂਮ ਦੇ ਵਿੱਚ ਹੋਣਾ, ਇੱਕ ਜਨਰਲ ਟੈਸਟ ਹੈਗਾ, ਉਹਦੇ ਲਈ 60-60 ਕਿਲੋਮੀਟਰ ਦੂਰ ਜਿਹੜਾ ਆਬਜ਼ਰਵਰਾਂ ਦੀਆਂ ਡਿਊਟੀਆਂ ਟੀਚਰਾਂ ਦੀਆਂ ਲਗਾਈਆਂ ਜਾ ਰਹੀਆਂ ਨੇ। ਇੱਕ ਇੱਕ ਘੰਟਾ ਲੇਟ ਕਿਹਾ ਜਾ ਰਿਹਾ ਵੀ ਸਕੂਲਾਂ ਤੋਂ ਲੇਟ ਜਾਣਾ ਹੈਗਾ ਮੀਟਿੰਗ, ਛੁੱਟੀ ਨਾ ਦੇਣ ਦੇ ਜਿਹੜੇ ਫਰਮਾਨ ਨੇ, ਇਹ ਜਿਹੜੇ DO ਨੇ ਉਹ ਜਾਰੀ ਕਰਦੇ ਨੇ, ਡਿਪਟੀ DO ਜਾਰੀ ਕਰਦੇ ਨੇ। ਜਿਹੜੇ ਸਕੂਲਾਂ ਦੇ ਵਿੱਚ ਜਾਂਦੇ ਨੇ, ਉਹਨਾਂ ਸਕੂਲਾਂ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਹੋਇਆ, ਜਿਨ੍ਹਾਂ 'ਚ ਕੋਈ ਕਿਸੇ ਨੂੰ ਪ੍ਰਸ਼ੰਸਾ ਕਰਨ ਦੀ ਬਜਾਏ ਚੰਗੇ ਕੰਮ ਦੀ, ਹਰ ਕਿਤੇ ਜਾ ਕੇ ਜਲੀਲ ਕੀਤਾ ਜਾਂਦਾ ਅਧਿਆਪਕਾਂ ਨੂੰ, ਖਾਸ ਤੌਰ ਤੇ ਸਾਡੇ ਮਹਿਲਾ ਅਧਿਆਪਕਾਂ ਨੂੰ, ਪ੍ਰਿੰਸੀਪਲਾਂ ਤੱਕ ਨੂੰ, BNO ਤੱਕ ਨੂੰ, ਹਰ ਕਿਤੇ ਜਾ ਕੇ ਪੁੱਠਾ ਬੋਲਿਆ ਜਾਂਦਾ ਹੈ। ਮਤਲਬ ਕੋਈ ਜਿਹੜਾ ਹੈਗਾ ਇਹਨਾਂ ਤੋਂ ਜਿਹੜਾ ਹੈਗਾ ਜ਼ਿਲ੍ਹਾ ਉਹ ਨਹੀਂ ਚੱਲ ਰਿਹਾ ਹੈਗਾ। ਇੱਕ CM city ਹੋਣ ਦੇ ਨਾਤੇ ਦੇਖੋ, ਅਸੀਂ ਇੱਦਾਂ ਦਾ ਜਿਹੜਾ ਵਰਤਾਰਾ ਹੈ ਉਹ ਲਾਗੂ ਨਹੀਂ ਹੋਣ ਦੇਵਾਂਗੇ। ਸਭ ਤੋਂ ਵੱਡਾ ਸਾਡੇ ਲਈ ਅਧਿਆਪਕ ਦਾ ਸਨਮਾਨ ਹੈ। ਜੇ ਅਧਿਆਪਕ ਸਨਮਾਨ, ਕਿਉਂਕਿ ਅਧਿਆਪਕ ਬਹੁਤ ਸਨਮਾਨਯੋਗ ਹਸਤੀ ਹੈ। ਜੇ ਬਾਹਰਲੇ ਦੇਸ਼ਾਂ 'ਚ ਕਿਤੇ ਚਲਾ ਜਾਵੇ ਅਧਿਆਪਕ, ਜੱਜ ਵੀ ਆਪਣੀ ਸੀਟ ਛੱਡ ਕੇ ਖੜ੍ਹਾ ਹੋ ਜਾਂਦਾ। ਪਰ ਇਹ ਸਰਕਾਰ ਦਾ ਅਸੀਂ ਰਵੱਈਆ ਦੇਖਿਆ ਕਿ ਇੱਕ MLA ਆਇਆ ਸਕੂਲ ਦੇ ਵਿੱਚ, ਜਦੋਂ ਪੇਰੈਂਟਸ ਮਾਪੇ ਅਧਿਆਪਕ ਮਿਲਣੀ ਚੱਲਦੀ ਸੀ, ਤਾਂ ਉਹ ਕਹਿੰਦਾ ਵੀ ਉਹਨੇ ਸ਼ਿਕਾਇਤ ਕਰਤੀ ਸਪੀਕਰ ਨੂੰ ਕਿ ਇੱਕ ਅਧਿਆਪਕ ਮੈਨੂੰ ਗੇਟ ਤੋਂ ਲੈਣ ਨਹੀਂ ਆਇਆ, ਰਿਸੀਵ ਨਹੀਂ ਕਰਨਾ। ਇਸ ਕਰਕੇ ਉਹਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ, ਉਹਨੂੰ ਨੌਕਰੀ ਤੋਂ ਟਰਮੀਨੇਸ਼ਨ ਦੀ ਗੱਲ ਹੋਈ, ਤਾਂ ਆਪਾਂ ਉਹਦਾ ਵਿਰੋਧ ਕੀਤਾ। ਤਾਂ ਫਿਰ ਇਹਨਾਂ ਦੀ ਜਿਹੜੀ ਹੈਗੀ ਥੂ ਥੂ ਹੋਈ, ਉਹ ਇਹਨਾਂ ਨੂੰ ਫੈਸਲਾ ਜਿਹੜਾ ਵਾਪਸ ਵੀ ਲੈਣਾ ਪਿਆ ਤੇ ਉਹਨਾਂ ਦੀ ਕਿਰਕਰੀ ਵੀ ਹੋਈ। ਜਿਹੜੀ ਸਰਕਾਰ ਦੇ ਵਿੱਚ ਅਧਿਆਪਕਾਂ ਦਾ ਇਹ ਹਾਲ ਹੈ ਕਿ ਸਪੀਕਰ ਤੱਕ ਕਾਰਨ ਦੱਸੋ ਨੋਟਿਸ ਜਾਰੀ ਕਰਦਾ ਹੈ, ਜਿਨ੍ਹਾਂ ਨੇ ਇਹੋ ਜਿਹੇ ਅਧਿਕਾਰੀ, ਨਲਾਇਕ ਅਧਿਕਾਰੀ ਲਾਏ ਹੋਏ ਨੇ, ਚਾਹੇ ਡਿਪਟੀ DO ਹੈ, ਚਾਹੇ DO ਹੈ, ਜਾਂ ਇਹਨਾਂ ਦੀ ਹੋਰ ਟੀਮਾਂ ਨੇ, ਸਾਰਾ ਕੁਝ ਉੱਪਰੋਂ ਹੈ। ਇੱਥੋਂ ਤੱਕ ਹੋਇਆ ਕਿ SCERT ਦੀ ਜਿਹੜੀ ਮੈਡਮ ਹੈ, ਉਹ ਪਟਿਆਲੇ ਇੱਕ ਸਕੂਲ ਦੇ ਵਿੱਚ ਚਲੇ ਗਏ। ਉਹ ਸਕੂਲ ਦੇ ਵਿੱਚ ਜਾ ਕੇ ਇੱਕ ਅਧਿਆਪਕ ਨੂੰ ਕਹਿੰਦੇ ਕਿ ਵੀਕ ਕੰਪੀਟੈਂਸੀ ਸੁਣਾ। ਹੁਣ ਉਹ ਜਿਹੜਾ ਅਧਿਆਪਕ ਹੈ, MPhil, PhD ਕਰਕੇ ਬਹੁਤ ਯੋਗ ਅਧਿਆਪਕ ਹੈ, ਉਹ ਭਰਤੀ ਹੋਇਆ, ਉਹਦਾ ਕਿੰਨਾ IQ ਹੋਊਗਾ? ਚਲੋ ਠੀਕ ਹੈ, ਕਿਤੇ ਉਹ ਵੀਕ ਕੰਪੀਟੈਂਸੀ ਬਹੁਤ ਆ ਰਹੀਆਂ ਨੇ, ਨਹੀਂ ਸੁਣਾਈ ਗਈ, ਤਾਂ ਇਸ ਆਧਾਰ ਤੇ ਉਹਨੂੰ ਕਹਿੰਦੇ ਵੀ ਤੂੰ ਤਾਂ ਨਲਾਇਕ ਹੈ, ਤੂੰ ਬੇਵਕੂਫ ਹੈ, ਤੂੰ ਪੜ੍ਹਾਉਣ ਦੇ ਯੋਗ ਨਹੀਂ। ਤੁਸੀਂ ਦੇਖਿਆ ਕਿ ਉਹਨੂੰ ਉਹਨਾਂ ਨੇ ਜਿਹੜਾ ਸਸਪੈਂਡ ਕਰਤਾ। ਇਸ ਤਰ੍ਹਾਂ ਰਵੱਈਏ ਉੱਪਰੋਂ ਤੋਂ ਲੈ ਕੇ ਆ ਰਿਹਾ ਹੈ। ਤੇ ਇਹ ਅੱਗੇ ਜਿਹੜੇ ਸਾਡੇ ਨਲਾਇਕ ਅਧਿਕਾਰੀ ਨੇ, ਇਹਨਾਂ ਦਾ ਮਕਸਦ ਕੀ ਹੈ? ਇਹਨਾਂ ਦਾ ਮਕਸਦ ਹੈ ਕਿ ਟੀਚਰਾਂ ਦੀ ਅਗਵਾਈ ਕਰਨਾ, ਉਹਨਾਂ ਨੂੰ ਇੱਕ ਟੀਮ ਦੇ ਰੂਪ 'ਚ ਕੰਮ ਲੈਣਾ ਤੇ ਉਹਨਾਂ ਨੂੰ ਪਿਆਰ ਦੇ ਨਾਲ, ਸਤਿਕਾਰ ਨਾਲ ਗੱਲਬਾਤ ਕਰਕੇ ਉਹ ਜ਼ਿਲ੍ਹੇ ਨੂੰ ਚਲਾਉਣਾ, ਐਜੂਕੇਸ਼ਨ ਨੂੰ ਚਲਾਉਣਾ। ਪਰ ਉਸ ਤਰ੍ਹਾਂ ਚਲਾਉਣ ਦੀ ਬਜਾਏ ਇਹ ਤਾਂ ਨਿਰੀ ਹੈਗੀ ਜਿਹੜੀ ਉਹ ਧੱਕੇਸ਼ਾਹੀ ਕਰਦੇ ਨੇ ਤੇ ਗਲਤ ਟੀਚਰਾਂ ਨੂੰ ਬੋਲਿਆ ਜਾਂਦਾ ਹੈਗਾ, ਜਿਹਦੇ ਵਿਰੋਧ ਦੇ ਵਿੱਚ ਅੱਜ ਡੈਮੋਕ੍ਰੇਟ ਟੀਚਰ ਪੰਜਾਬ ਦੇ ਵਿੱਚ ਦੇਖ ਰਹੇ ਹੋ, ਬਾਕੀ ਸਾਥੀ ਆ ਰਹੇ ਨੇ, ਅਸੀਂ ਧਰਨਾ ਸਟਾਰਟ ਕਰਨ ਜਾ ਰਹੇ ਹਾਂ। ਤੇ ਜੇ ਇਹਨਾਂ ਦਾ ਰਵੱਈਆ ਨਾ ਬਦਲਿਆ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਇਹਨਾਂ ਦੀ ਉੱਪਰੋਂ DPI ਹੈ, ਚਾਹੇ ਇਹ ਆਪਣੇ DO madam ਨੇ, ਤਾਂ ਇਸ ਤੋਂ ਵੀ ਵੱਡੇ ਧਰਨੇ ਇਸ CM city 'ਚ ਲੱਗਣਗੇ। ਸਰਕਾਰ ਵੀ ਇਹ ਗੱਲ ਸੁਣ ਲੇ, ਪ੍ਰਸ਼ਾਸਨ ਵੀ ਸੁਣ ਲੇ ਤੇ CID ਇਹ ਗੱਲ ਪਹੁੰਚਾ ਦੇ ਸਰਕਾਰ ਦੇ ਕੰਨਾਂ ਤੱਕ।
ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਲੈਣਾ ਜੀ। ਧੰਨਵਾਦ।